ਬਾਰ-ਬਾਰ ਕਹਿ ਦਿੰਦੇ ਆ ਚਰਚਾ 'ਚ ਫਸਾਉਣ ਦਾ ਪਖੰਡ ਤੁਹਾਡੇ 'ਚ ਨਹੀਂ ਹੁੰਦੇ ਉਹਨੇ ਤਾਂ ਕਿਤੇ ਵੀ ਨਹੀਂ ਹੁੰਦੇ ਤੁਸੀਂ ਚਮਤਕਾਰਾਂ ਦੀ ਗੱਲ ਕਰਦੇ ਹੋ ਚਮਤਕਾਰਾਂ ਦੇ ਬਾਬਲੇ 'ਚ ਪਖੰਡਾਂ ਦੇ ਬਾਬਲੇ ਤੁਸੀਂ ਕਿਹੜਾ ਘਾਟੋ ਕਿਤੇ ਜਹਾਜ਼ ਚੜ੍ਹਾਏ ਜਾਂਦੇ ਬਾਹਲੇ ਦੇਸ਼ਾਂ ਨੂੰ ਜਾਂਦੇ ਕਿਤੇ 12 ਚਨਾਣ ਕਰੋ ਤੇ ਮੁੰਡੇ ਪੈਦਾ ਹੁੰਦੇ ਆ ਕਿਤੇ 12 ਚਨਾਣ ਕਰੋ ਤੇ ਗੁੰਗੇ ਬੋਲਣ ਲੱਗ ਪੈਂਦੇ ਆ ਕਿਤੇ ਤੁਸੀਂ ਰੋਟੀਆਂ ਚੜ੍ਹਾਓ ਤੇ ਆਹ ਹੋ ਜਾ ਤੁਹਾਡੇ ਵਿੱਚ ਘਾਟਿਆ ਪਖੰਡ ਆ ਤੁਹਾਡੇ ਰੋਣਿਤ ਤੀਏ ਦਿਨ ਪਖੰਡ ਜਿਹੜਾ ਬਾਹਰ ਆਇਆ ਰਹਿੰਦਾ ਸੋ ਆਪਣੇ ਆਪ ਨੂੰ ਪਹਿਲਾਂ ਸੁਧਾਰੋ ਆਪਣੇ ਨੂੰ ਸੁਧਾਰ ਲਓ ਤੁਸੀਂ ਇੰਨੇ ਬਹੁਤ ਆ ਅਸੀਂ ਭੇਜਣ ਦੇ ਨਾ ਸੀ ਉਹਦੇ ਪੱਟ ਦੇ ਵਿੱਚ ਆ ਨਾ ਉਹਦੀ ਕਲਾਫਤ ਦੇ ਵਿੱਚ ਆ ਉਹਨੇ ਜੋ ਕੀਤਾ ਕੋਰਟ ਨੇ ਉਹ ਸਜ਼ਾ ਦਿੱਤੀ ਆ ਅਗਰ ਉਹ ਨਹੀਂ ਕੀਤਾ ਤੇ ਅੱਗੇ ਬਰੀ ਹੋ ਜਾਊਗਾ ਸਿੰਪਲ ਜੀ ਗੱਲ ਆ ਕੱਲ ਨੂੰ ਅਗਰ ਉਹਨੂੰ ਹਾਈ ਕੋਰਟ ਬਰੀ ਕਰ ਦਿੰਦੀ ਫੇਰ ਤੁਸੀਂ ਕੀ ਕਹੋਗੇ ਫਿਰ ਕੀ ਕਹੋਗੇ ਨਹੀਂ ਕਾਨੂੰਨ ਵਿਗ ਗਿਆ ਸੀਗਾ ਅੱਜ ਕੋਰਟ ਨੇ ਸਜ਼ਾ ਦੇ ਦਿੱਤੀ ਤੇ ਕਾਨੂੰਨ ਠੀਕ ਹੋ ਗਿਆ ਯਾਨੀ ਕਿ ਤੁਹਾਡੇ ਮਤਲਬ ਤਾਂ ਕੰਮ ਕਰਦੇ ਕੋਈ ਕਾਨੂੰਨ ਠੀਕ ਆ ਜੇ ਤੁਹਾਡੇ ਹੱਥ ਤੋਂ ਬਾਹਰ ਕਰਦੇ ਤੇ ਕਾਨੂੰਨ ਦੇ ਨਾਮ ਆ ਹਾਂਜੀ ਸੇ ਦਾ ਲਾਰਡ ਸਾਰੇ ਜੀਮਸੀ ਕੀ ਖੁਦਾਮ ਖੁਦਾ ਦਾ ਸ਼ੁਕਰ ਕਰਦੇ ਆਂ ਅੱਜ ਦੇ ਇਸ ਸਮੇਂ ਦੇ ਲਈ ਔਰ ਜਿਵੇਂ ਤੁਸੀਂ ਜਾਣਦੇ ਹੋ ਅੱਜ ਦੀ ਇਸ ਵੀਡੀਓ ਨੂੰ ਜਿਹੜਾ ਬਣਾਉਣ ਦਾ ਮਕਸਦ ਆ ਉਹ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਸਾਹਮਣੇ ਆਏ ਆ ਉਹਨਾਂ ਨੂੰ ਲੈ ਕੇ ਆ ਤੁਸੀਂ ਤੁਸੀਂ ਜਾਣਦੇ ਹੋ ਕਿ ਬਜਿੰਦਰ ਸਿੰਘ ਨੂੰ ਸੈਸ਼ਨ ਕੋਰਟ ਵੱਲੋਂ ਪੂਰੀ ਉਮਰ ਦੀ ਸਜ਼ਾ ਦਿੱਤੀ ਗਈ ਹੈ ਅਦਾਲਤوں ਦੱਸਿਆ ਗਿਆ ਕਿ ਆਖਰੀ ਸਾਤ ਤੱਕ ਉਹ ਜੇਲ੍ਹ ਦੇ ਵਿੱਚ ਹੀ ਰਹੇਗਾ 2018 ਤੋਂ ਇਹ ਕੇਸ ਚੱਲ ਰਿਹਾ ਸੀਗਾ ਔਰ ਲਗਭਗ 7 ਕੋ ਸਾਲ ਬਾਅਦ ਕੋਰਟ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ ਸੋਸੀ ਕੋਰਟ ਦੇ ਫੈਸਲੇ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੇ ਕਿਉਂਕਿ ਜੋ ਕੁਝ ਵੀ ਉਹਨਾਂ ਨੇ ਕੀਤਾ ਜਾਂ ਜੋ ਵੀ ਕੰਮ ਕਰ ਦਿੱਤਾ ਹੈ ਉਹਦੀ ਇੱਕ ਜੱਜਮੈਂਟ ਕਾਪੀ ਹੁੰਦੀ ਹੈ ਜਜੇ ਚ ਸਾਰੇ ਤੱਥਾਂ ਦੇ ਬਾਰੇ ਚ ਲਿਖਿਆ ਹੁੰਦਾ ਕਿਉਂਕਿ ਉਹ ਕਿਹੜੀ ਕਿਹੜੀ ਵਜ੍ਹਾ ਨੂੰ ਧਿਆਨ ਦੇ ਰੱਖਦੇ ਰਏ। ਕਿ ਸਜ਼ਾ ਸੁਣਾਈ ਗਈ ਹੈ। ਔਰ ਇਹ ਕੋਈ ਜਿਆਦਾ ਆਪਾਂ ਕਹੀਏ ਵੀ ਕੋਈ ਨਾ ਤੇ ਕੋਈ ਜਿਆਦਾ ਖੁਸ਼ੀ ਦੀ ਗੱਲ ਆ। ਔਰ ਨਾ ਹੀ ਇਹਦੇ ਉੱਤੇ ਜਿਆਦਾ ਕੋਈ ਅਫਸੋਸ ਵੀ ਕਰਨ ਦੀ ਲੋੜ ਆ। ਕਿਉਂਕਿ ਜੇ ਤੇ ਜਿਵੇਂ ਇੱਕ ਧੜਾ ਕਹਿ ਰਿਹਾ ਕਿ ਨਹੀਂ ਉਹ ਬੇਕਸੂਰ ਆ ਉਹਦੇ ਨਾਲ ਜਾਨਤੀ ਹੋਈ ਆ। ਅਗਰ ਕੋਈ ਐਸੀ ਗੱਲ ਹੈ ਤੇ ਖੁਦਾਵੰਦ ਖੁਦਾ ਸਰਵ ਸ਼ਕਤੀ ਮਾਨਿਆ ਔਰ ਉਹ ਸਭ ਕੁਝ ਕਰਨ ਦੀ ਕੁਦਰਤ ਰੱਖਦਾ ਹੈ ਅਗਰ ਉਹ ਬੇਕਸੂਰ ਫਸਾਇਆ ਗਿਆ ਤੇ ਫਿਰ ਦੁਨੀਆ ਦੀ ਕੋਈ ਤਾਕਤ ਉਹਨੂੰ ਜੇਲ੍ਹ ਦੇ ਅੰਦਰ ਬੰਨ ਕੇ ਨਹੀਂ ਰੱਖ ਸਕਦੀ ਭਾਵੇਂ ਪੂਰਾ ਜਮਾਨਾ ਵੀ ਖਲਾਫ ਹੋ ਜਾਵੇ ਪਰ ਸਰਵ ਸ਼ਕਤੀ ਮਾਨ ਦੇ ਸਾਹਮਣੇ ਕੋਈ ਤਾਕਤ ਠਹਿਰ ਨਹੀਂ ਸਕਦੀ ਔਰ ਅਗਰ ਬੇਕਸੂਰ ਹੈ ਤੇ ਖੁਦਾਵੰਦ ਖੁਦਾ ਉਹਨੂੰ ਬਾਇ ਇੱਜ਼ਤ ਉਤੋਂ ਲੈ ਕੇ ਆਵੇਗਾ ਔਰ ਦੁਬਾਰਾ ਉਹਦੇ ਮਕਾਮ ਤੇ ਉਹਨੂੰ ਖੜਿਆ ਕਰੇਗਾ ਔਰ ਅਗਰ ਉਹ ਕਸੂਰਵਾਰ ਆ ਤੇ ਅਸੀਂ ਇਹ ਵੀ ਜਾਣਦੇ ਆ ਕਿ ਵਜਨ ਦੇ ਅਨੁਸਾਰ ਖੁਦਾ ਉਹ ਖੁਦਾ ਧਰਮੀਆਂ ਦਾ ਖੁਦਾ ਆ ਗੁਨਾਹਗਾਰਾਂ ਦਾ ਖੁਦਾ ਨਹੀਂ ਆ ਸੋ ਇਹਦੇ ਉੱਤੇ ਸਾਨੂੰ ਕਿੰਝੋ ਪਰੰਤੂ ਨਹੀਂ ਕਰਨੀ ਚਾਹੀਦੀ ਜਿਆਦਾ ਕੁਝ ਲੋਕ ਸਵਾਦ ਲੈ ਰਹੇ ਆ ਕੋਈ ਸਜ਼ਾ ਹੋਈ ਆ ਤੇ ਇਸ ਚੀਜ਼ ਦਾ ਕੁਝ ਲੋਕ ਸਵਾਦ ਲੈ ਰਹੇ ਆ ਬਹੁਤ ਸਾਰੇ ਲੋਕਾਂ ਨੇ ਮੈਨੂੰ ਵੀ ਸੰਪਰਕ ਕੀਤਾ ਤੇ ਪੁੱਛ ਰਹੇ ਸੀਗੇ ਵੀ ਹਾਤੋਂ ਦੀ ਤੁਸੀਂ ਕਿਉਂ ਖਮੋਸ਼ ਹੋ ਤੇ ਤੁਸੀਂ ਕਿਉਂ ਕੁਝ ਬੋਲ ਨਹੀਂ ਰਹੇ ਸੋ ਸਭ ਲੋਕਾਂ ਦੇ ਲਈ ਮੇਰਾ ਇਹ ਜਵਾਬ ਹੈ ਮੈਂ ਸਵਾਦ ਲੈਣ ਦੇ ਲਈ ਕੋਈ ਵੀਡੀਓ ਨਹੀਂ ਪਾਉਂਦਾ ਨਾ ਮੇਰੀ ਕਿਸੇ ਵੀ ਸੇਵਕ ਦੇ ਨਾਲ ਕੋਈ ਪਰਸਨਲ ਰੰਜਿਸ਼ ਹੈ ਅਗਰ ਕਿਤੇ ਕੋਈ ਵਿਰੋਧਤਾ ਦੇ ਲਈ ਅਸੀਂ ਕੋਈ ਵੀਡੀਓ ਪਾਉਨੇ ਆ ਜਾਂ ਕਿਤੇ ਵਿਰੋਧ ਕਰਦੇ ਆ ਤੇ ਉਹ ਸਿਰਫ ਔਰ ਸਿਰਫ ਤਾਲੀਮ ਨੂੰ ਲੈ ਕੇ ਹੁੰਦਾ ਹੈ ਜਦੋਂ ਸਾਨੂੰ ਲੱਗਦਾ ਹੈ ਕਿ ਕੋਈ ਵੀ ਸ਼ਖਸ ਬਾਈਬਲ ਦੀ ਤਰੀਮ ਦੇ ਖਿਲਾਫ ਕੁਛ ਕਰ ਰਿਹਾ ਆ ਉਹ ਡੱਟ ਕੇ ਅਸੀਂ ਉਹਦਾ ਵਿਰੋਧ ਕਰੀਦਾ ਬਜਿੰਦਰ ਦੇ ਨਾਲ ਮੇਰੀ ਕੋਈ ਪਸੰਦ ਰੰਜਿਸ਼ ਨਹੀਂ ਬਜਿੰਦਰ ਨੂੰ ਮਿਲੀ ਸਜ਼ਾ ਦੇ ਲਈ ਮੈਨੂੰ ਕੋਈ ਖੁਸ਼ੀ ਨਹੀਂ ਹੈ ਔਰ ਜਦੋਂ ਇਹ 2018 ਦੇ ਵਿੱਚ ਇਹਦੇ ਤੇ ਕੇਸ ਵੀ ਦਰਜ ਹੋਇਆ ਸੀਗਾ ਔਰ ਜਦੋਂ ਉਸ ਕੁੜੀ ਨੇ ਇਹਦੇ ਉੱਤੇ ਇਲਜ਼ਾਮ ਵੀ ਲਗਾਇਆ ਸੀ ਮੈਂ ਉਦੋਂ ਵੀ ਇਹਦੇ ਹੱਕ ਦੇ ਵਿੱਚ ਵੀਡੀਓ ਪਾਈ ਸੀ ਕਿ ਇਹ ਸਾਰੀ ਬਰੀਕੀ ਦੇ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਕਾਨੂੰਨ ਚਾਹੀਦਾ ਕਿ ਅਗਰ ਕਿਸੇ ਦੀ ਸਾਜ਼ਿਸ਼ ਆ ਤੇ ਉਸ ਸਾਜ਼ਿਸ਼ ਕਰਤਾ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਔਰ ਅਗਰ ਇਹ ਦੋਸ਼ੀ ਆ ਤੇ ਫਿਰ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਸੋ ਇਸ ਲਈ ਪਹਿਲਾਂ ਮੈਂ ਕਲੀਅਰ ਕਰ ਦਵਾ ਫਿਰ ਦੱਸਣਾ ਚਾਹੁੰਦਾ ਬਜਿੰਦਰ ਦੇ ਨਾਲ ਮੇਰੀ ਕੋਈ ਵੀ ਪਰਸਨ ਰੰਜਿਸ਼ ਨਹੀਂ ਆ ਔਰ ਇਸ ਮਿਲੀ ਹੋਈ ਸਜ਼ਾ ਦੇ ਕਾਰਨ ਮੈਨੂੰ ਕੋਈ ਖੁਸ਼ੀ ਵੀ ਨਹੀਂ ਆ ਬਲਕਿ ਮੈਂ ਉਹਦੇ ਲਈ ਪ੍ਰਾਰਥਨਾ ਉਹਦਾਂ ਦਾ ਕਰ ਰਿਹਾ ਕਿ ਪ੍ਰਭੂ ਅਗਰ ਤੇ ਤੇਰਾ ਬੰਦਾ ਕਸੂਰਵਾਰ ਆ ਫਿਰ ਨਹੀਂ ਅਸੀਂ ਕਹਿੰਦੇ ਬਈ ਤੂੰ ਕੋਈ ਉਹਦੀ ਮਦਦ ਕਰ ਜਾਂ ਕੋਈ ਉਹਦੀ ਹੱਲ ਕਰ ਪਰ ਜੇ ਉਹ ਬੇਕਸੂਰ ਆ ਤੇ ਫਿਰ ਤੂੰ ਉਹਨੂੰ ਇੱਜ਼ਤ ਦੇ ਨਾਲ ਬਾਹਰ ਲਾ ਕੇ ਆ ਤੋ ਇਸ ਲਈ ਵਿਸ਼ਾ ਬਜਿੰਦਰ ਦਾ ਨਹੀਂ ਹੈ ਅੱਜ ਦੀ ਇਸ ਵੀਡੀਓ ਦਾ ਵਿਸ਼ਾ ਇਹ ਹੈ ਇੱਕ ਤੇ ਜਿਹੜੇ ਸਵਾਦ ਲੈ ਰਹੇ ਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਬਈ ਆਪਣੇ ਆਪ 'ਤੇ غور ਕਰੀਏ ਸਵਾਦ ਲੈਣ ਵਾਲਿਆਂ ਵਿੱਚ ਬਹੁਤੇ ਆਪ ਵੀ ਜਨਾਹ ਘਾਰੀ ਹੈ ਸੋ ਮੈਂ ਕਿਸੇ ਦਾ ਕੱਚਾ ਚਿੱਟਾ ਨਹੀਂ ਖੋਲਣਾ ਚਾਹੁੰਦਾ ਕੌਣ ਕਿਦਾਂ ਦਾ ਹੈਗਾ ਔਰ ਮੈਂ ਸਿਰਫ ਇਹ ਹੀ ਕਹਾਂਗਾ ਜੋ ਹੋ ਗਿਆ ਆ ਉਹ ਕਾਨੂੰਨ ਨੇ ਆਪਣੇ ਤਰੀਕੇ ਦੇ ਨਾਲ ਕੀਤਾ ਆ ਤੁਸੀਂ ਕਿਰਪਾ ਆਪਣੀ ਜਿਹੜੀ ਹੈਗੀ ਆ ਤਰਕ-ਵਿਤਰਕ ਨੂੰ ਲੈ ਕੇ ਤੇ ਜਿਹੜਾ ਤੁਸੀਂ ਦੋਸ਼ ਵਗੈਰਾ ਲਾਉਣ ਦੇ ਚੱਕਰ 'ਚ ਪਏ ਹੋ ਉਹ ਤੋਂ ਗੁਰੇਜ਼ ਕਰੋ ਕਿਉਂਕਿ ਵਜਨ 'ਚ ਲਿਖਿਆ ਪੱਥਰ ਉਹ ਹੀ ਮਾਰੇ ਜਿਨੇ ਖੁਦ ਪਾਪ ਨਹੀਂ ਕੀਤਾ ਸੋ ਅਗਰ ਬਜਿੰਦਰ ਦੇ ਵਿੱਚ ਇਹੋ ਜਿਹੀ ਕੋਈ ਕਮੀ ਸੀ ਤੇ ਬਹੁਤਿਆਂ ਦੇ ਵਿੱਚ ਬਹੁਤੀਆਂ ਹੋਰ ਵੀ ਕਈ ਕਿਸਮ ਦੀਆਂ ਕਮੀਆਂ ਹੋ ਸਕਦੀਆਂ ਆ ਸੋ ਇਸ ਤਰਹੀ ਦੇ ਉਤੇ ਰਹਿੰਦੇ ਹੁਆ ਕੋਈ ਵੀ ਕਾਮਲ ਤੇ ਸਿੱਧ ਨਹੀਂ ਆ ਅਸੀਂ ਸਭੇ ਦੌੜ ਦੇ ਵਿੱਚ ਆ ਲੇਕਿਨ ਇਹ ਅਸੀਂ ਕਹਿ ਸਕਦੇ ਆ ਅਗਰ ਕੋ ਕਵੇ ਕਿ ਚਲੋ ਉਹਦਾ ਜਿਹੜਾ ਉਹਦੇ ਤੇ ਦੋਸ਼ ਲੱਗਾ ਜਾਂ ਜਿਸ ਦੋਸ਼ ਚੋਂ ਨੂੰ ਸਜ਼ਾ ਹੋਈ ਆ ਉਹ ਇੱਕ ਸ਼ਰਮਨਾਕ ਇੱਕ ਕਿੱਸਾ ਆ ਉਹ ਤੋਂ ਵੀ ਅਸੀਂ ਅੱਖੀਆਂ ਨਹੀਂ ਫੇਰ ਸਕਦੇ ਪਰ ਅਸੀਂ ਫਿਰ ਵੀ ਕਮਾਂਗੇ क्यों? क्यों कि ਅਸੀਂ ਫਿਰ ਵੀ ਉਹਨੂੰ ਆਪਣੀ ਨਜ਼ਰ ਦੇ ਵਿੱਚ ਦੋਸ਼ੀ ਕਰਾਰ ਨਹੀਂ ਦੇ ਸਕਦੇ ਕਿਉਂਕਿ ਕਿਉਂਕਿ ਮੈਂ ਰਾਜਨੀਤੀ ਦੇ ਵਿੱਚ ਸਮਾਂ ਗੁਜ਼ਾਰਿਆ ਹੈ ਔਰ ਮੈਨੂੰ ਪਤਾ ਹੈ ਹਜ਼ਾਰਾਂ ਹਜ਼ਾਰਾਂ بے گناہ ਲੋਕ ਸਜ਼ਾ ਪਾ ਜਾਂਦੇ ਆ ਔਰ ਹਜ਼ਾਰਾਂ ਹਜ਼ਾਰਾਂ قصور وار ਲੋਕ ਜਿਹੜੇ ਉਹ ਬਰੀ ਹੋ ਜਾਂਦੇ ਸੋ ਇਸ ਲਈ ਜੇ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਹੈ ਤੇ ਅਜੇ ਦਰਵਾਜ਼ੇ ਬੰਦ ਨਹੀਂ ਹੋਏ ਅਜੇ ਹਾਈ ਕੋਰਟ ਦਾ ਰਾਹ ਖੁੱਲਾ ਆ ਅਜੇ ਸੁਪਰੀਮ ਕੋਰਟ ਦਾ ਰਾਹ ਖੁੱਲਾ ਆ ਬਹੁਤ ਕੁਝ ਅਜੇ ਬਾਕੀ ਆ ਔਰ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਜਾ ਕੇ ਉਹ ਸਾਰੀਆਂ ਅਦਾਲਤਾਂ ਵਿੱਚ ਜਾ ਕੇ ਵੀ ਅਗਰ ਉਹ ਗੁਨਾਹਗਰ ਠਹਿਰਦਾ ਆ ਤੇ ਫਿਰ ਸਾਨੂੰ ਖਾਮੋਸ਼ੀ ਧਾਰਨ ਦੀ ਲੋੜ ਆ ਫਿਰ ਅਸੀਂ ਕਿਸੇ ਦਾ ਜਵਾਬ ਦੇਣ ਦੇ ਯੋਗ ਨਹੀਂ ਆ ਪਰ ਅਜੇ ਉਹਨੂੰ ਦੋਸ਼ੀ ਸਮਝਦੇ ਹੋਏ ਉਹਦੇ ਉੱਤੇ ਕਿੰਤੂ ਪਰੰਤੂ ਕੰਨਾ ਜੋਦੀ ਖਿਲਾਫ ਦੇਟ ਵੀਡੀਓ ਪਾਉਣਾ ਮੈਂ ਸਮਝਦਾ ਕੋਈ ਅਕਲ ਵਾਲੀ ਗੱਲ ਨਹੀਂ ਆ ਸੋ ਅਗਲੀ ਗੱਲ ਆ ਜਾਂਦੇ ਆ ਕਿ ਇਸ ਗੱਲ ਨੂੰ ਲੈ ਕੇ ਜਿਹੜੇ ਗੈਰ ਮਸੀਹੀ ਲੋਕ ਆ ਜਿਹੜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੁਛ ਨਾ ਕੁਛ ਬੰਨਣਾ ਹੀ ਲੱਭਦੇ ਸੀਗੇ ਤੇ ਜਿਹਨਾਂ ਨੂੰ ਵਾਧਦੀ ਹੋਈ ਮਸੀਹਤ ਦਾ ਬੜਾ ਦੁੱਖ ਸੀ ਔਰ ਕੰਡੇ ਵਾਂਗੂ ਚੁੱਭ ਰਿਆ ਸੀ ਉਹਨਾਂ ਦੇ ਔਰ ਉਹ ਲੋਕ ਅੱਜ ਬੜੇ ਉਹਨਾਂ ਦੇ ਚੈਨਲ ਬੜਾ ਸ਼ੋਰ ਸ਼ਾਵਾ ਪਾ ਰਹੇ ਆ ਉਹਨਾਂ ਦੇ ਲੋਕ ਬੜੇ ਹੁੱਬ ਹੁੱਬ ਕੇ ਇਸ ਬਜਿੰਦਰ ਦੇ ਇਸ ਸਾਰੇ ਸਿਸਟਮ ਨੂੰ ਬੋਰੇ ਰੱਖ ਲਿਆ ਹੋਇਆ ਉਹ ਬੜਾ ਬੜਾ ਕ੍ਰਿਸਚੀਅਨਟੀ ਦੇ ਉੱਤੇ ਵਿੰਗਲਾ ਚੁੱਕ ਰਹੇ ਆ ਔਰ ਪ੍ਰਭੂ ਯਸੁਸ ਮਸੀਹ ਦੇ ਉੱਤੇ ਵਿੰਗਲਾ ਚੁੱਕ ਰਹੇ ਆ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੋਂਦ ਦੂਜਾਂ ਤੇ ਪੱਥਰ ਨਹੀਂ ਸੁੱਟਦੇ ਸੋ ਖਾਸ ਕਰਕੇ ਕੁਝ ਮੂਰਖ ਕਿਸਮ ਦੇ ਸਿੱਖ ਸਮਾਜ ਚੋਂ ਜਿਹੜੇ ਲੋਕ ਆ ਮੈਂ ਸਿੱਖ ਸਮਾਜ ਨੂੰ ਮੂਰਖ ਨਹੀਂ ਕਹਿ ਰਿਹਾ ਸਿੱਖ ਸਮਾਜ ਦੇ ਵਿੱਚ ਜਿਹੜੇ ਮੂਰਖ ਕਿਸਮ ਦੇ ਲੋਕ ਆ ਜਿਹੜੇ ਜਾਂ ਤੇ ਆਪਣੀਆਂ ਰਾਜਨੀਤਿਕ ਰੋਟੀਆਂ ਛੇਕਣਾ ਚਾਹੁੰਦੇ ਹੁੰਦੇ ਜਾਂ ਧਰਮ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਆਪਣੇ ਹਿੱਤ ਵਿੱਚ ਕਰਨ ਲਈ ਦੂਜੇ ਧਰਮਾਂ ਦੇ ਉੱਤੇ ਉਂਗਲੀਆਂ ਚੁੱਕਦੇ ਆ ਉਹਨਾਂ ਮੂਰਖ ਲੋਕਾਂ ਦੇ ਲਈ ਮੈਂ ਕੁਝ ਕਹਿਣ ਜ਼ਰੂਰ ਕਹਿਣਾ ਚਾਹਾਂਗਾ ਜਿਹੜੇ ਬਜਿੰਦਰ ਦੇ ਇਸ ਕੇਸ ਨੂੰ ਬੜਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਉਹਨਾਂ ਦੇ ਲਈ ਸਭ ਤੋਂ ਪਹਿਲਾਂ ਉਹਨਾਂ ਨੂੰ ਆਪੇ ਸ਼ਰਮ ਚਾਹੀਦੀ ਹੈ ਕਿ ਉਹਨਾਂ ਦੇ ਆਪਣੇ ਗਰੰਟੀਆਂ ਦੀਆਂ ਕਿੱਡੀਆਂ-ਕਿੱਡੀਆਂ ਵੱਡੀਆਂ ਕਸੂਰਤਾ ਜਿਹੜੇ ਅਜੇ ਬਜਿੰਦਰ ਦੇ ਲਈ ਤੇ ਅਜੇ ਕੋਰ ਨੂੰ ਪਤਾ ਕੀ ਹੋਇਆ ਪਬਲੀਕਲੀ ਅਜੇ ਮੀਡੀਆ ਦੇ ਵਿੱਚ ਉਹਦੀ ਕੋਈ ਵੀ ਅਸਲੀ ਹਰਕਤ ਨਹੀਂ ਸਪੇਸ਼ ਕੀਤਾ ਗਿਆ ਜਿਹੜਾ ਉਹਦੇ ਕੇਸ ਗੁਨਾਹ ਨੂੰ ਪ੍ਰਗਟ ਕਰਦਾ ਹੋਵੇ ਤੇ ਕੋਰਟ ਜਾਣਦਾ ਵਕੀਲ ਜਾਣਦਾ ਜੌਣੇ ਦੇ ਵਕੀਲ ਜਾਂਦੇ ਤਾਂ ਜਿੰਨਾ ਵਾਪਰਿਆ ਹੋਊਗਾ ਜਾਂ ਨਹੀਂ ਵਾਪਰਿਆ ਇਹ ਤੇ ਉਹਨਾਂ ਨੂੰ ਪਤਾ ਆ ਪਰ ਇਹਨਾਂ ਦੇ ਤੇ ਆਪਣੇ ਗਰੰਟੀਆਂ ਦੇ ਜਲੂਸ ਨਿਕਲ ਰਹੇ ਆ ਮੀਡੀਆ ਦੇ ਉੱਤੇ ਇਹ ਜਿਹੜੇ ਅੱਜ ਦੋਸ਼ ਲਾਉਣ ਦੇ ਨਾ ਇੱਕ ਬੰਦੇ ਦੇ ਕਾਰਨ ਜਿਹੜੇ ਮਸੀਹ ਤੇ ਉੱਤੇ ਦੋਸ਼ ਲਾਉਣ ਦੇ ਆ ਮੈਂ ਉਹਨਾਂ ਨੂੰ ਜਵਾਬ ਦੇਣਾ ਚਾਹੁੰਦਾ ਵੀ ਆਪਣੇ ਧਰਮ ਨੂੰ ਪਹਿਲਾਂ ਸੰਭੋ ਤੁਸੀਂ ਤੁਹਾਡੇ ਆਪਣੇ ਗ੍ਰੰਥੀ ਲੋਕ ਸਾਹਮਣੇ ਗੁਰੂ ਗ੍ਰੰਥ ਸਾਹਿਬ ਪਿਆ ਆ ਤੇ ਪਿੱਛੇ ਬੈਠੇ ਪਾਠ ਕਰਦੇ ਹੋਏ ਬਾਅਦ ਚ ਮਾਈਕ ਲਾਉਂਦੇ ਆ ਤੇ ਉਹਦੇ ਵਿੱਚ ਅੱਗੇ ਟੇਪ ਰੱਖ ਦਿੰਦੇ ਆ ਤੇ ਆਪ ਮਤਲਬ ਕਹਿੰਦਾ ਭਾਵਾ ਵੀ ਉਹ ਰਿਕਾਰਡਿੰਗ ਕੀਤੀ ਹੋਈ ਚੀਜ਼ ਨੂੰ ਮਾਈਕ ਦੇ ਅੱਗੇ ਰੱਖ ਕੇ ਤੇ ਆਪ ਵੀਡੀਓ ਦੇਖਦੇ ਆ ਸੈੱਲ ਫੋਨ ਦੇ ਉੱਤੇ ਪੂਰਨ ਫਿਲਮਾਂ ਨੂੰ ਅਸ਼ਲੀਲ ਗੰਦੀਆਂ ਬਲੂ ਫਿਲਮਾਂ ਵੇਖਦੇ ਆਂ ਦੇ ਤੁਹਾਡੇ ਗ੍ਰੰੰਥੀ ਪੜੇਗੇ ਟਾਡੇ ਗਰੰਟੀ ਮੋਰੇ ਗੁਰੂ ਗ੍ਰੰਥ ਸਾਹਿਬ ਆ ਤੇ ਪਿੱਛੇ ਆ ਪਿਛਲੇ ਦਿਨਾਂ ਦੀ ਗੱਲ ਹੀ ਆ ਉਹ ਸਾਰੀਆਂ ਵੀਡੀਓ ਮੇਰੇ ਕੋ ਮੈ ਕੋਈ ਦੋਸ਼ ਨਹੀਂ ਆਉਂਦਾ ਜਿਹੜਾ ਵੀ ਕੋਈ ਕਿੰਤੂ ਪ੍ਰੰਤੂ ਕਰੂਗਾ ਫਿਰ ਕਿਉਂਕਿ ਮੈਂ 14 ਨਿਗਾ ਕਿ ਉਹਨਾਂ ਦੀਆਂ ਕਰਤੂਤਾਂ ਅਸੀਂ ਨੰਗੀਆਂ ਕਰੀਏ ਇਸ ਲਈ ਇਹ ਦੋਸ਼ ਨਹੀਂ ਆ ਜੇ ਕਹਿਣਗੇ ਤੇ ਫਿਰ ਪੇਸ਼ ਵੀ ਕਰ ਦਵਾਂਗੇ ਪਰ ਸਾਨੂੰ ਆਪ ਨੂੰ ਸ਼ਰਮ ਆਉਂਦੀ ਆ ਉਹਨਾਂ ਦੀ ਕਰਤੂਤਾਂ ਨੂੰ ਲੋਕਾਂ ਦੇ ਅੱਗੇ ਲਿਆਉਂਦੇ ਆ ਸੋ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਅੱਗੇ ਗੁਰੂ ਗ੍ਰੰਥ ਸਾਹਿਬ ਪਿੱਛੇ ਪਿਆ ਆ ਪਿੱਛੇ ਬੀੜ ਦੇ ਪਿੱਛੇ ਪਲੇ ਪਾਸੇ ਉਹ ਬੈਠੇ ਹੋਏ ਆ ਦੋ ਜਣੇ ਪਰ ਉੱਥੇ ਅਸ਼ਲੀਲ ਹਰਕਤਾਂ ਕਰਨ ਦੇ ਆ ਉਸ ਤੋਂ ਬਾਅਦ ਨਾਨਕਸਰੀਏ ਉਹਨਾਂ ਦਾ ਜਿਹੜਾ ਆ ਪਿੱਛੇ ਆਇਆ ਪ੍ਰੋਗਰਾਮ ਤੁਹਾਨੂੰ ਪਤਾ ਹੀ ਸਾਰੀ ਦੁਨੀਆ ਦੇ ਵਿੱਚ ਪਤਾ ਹੈ ਚਾਰ ਬੱਚਿਆਂ ਦੇ ਨਾਲ ਜਾਣਕਾਰੀਆਂ ਕੀਤੀਆਂ ਗਈਆਂ ਚਾਰ ਦੇ ਨਾਲ ਦੋ ਦਾ ਤਾਂ ਪਤਾ ਹੀ ਨਹੀਂ ਇੱਕ ਫੜਿਆ ਗਿਆ ਜਿਸ ਦੇ ਨਾਲ ਉਹ ਫੜਿਆ ਗਿਆ ਨਾ ਗਰੰਟੀਦ ਲੜਕੇ ਦੇ ਨਾਲ ਔਰ ਉਹ 8 ਸਾਲ ਦੀ ਉਹ ਵੱਡਾ ਤਕਰੀਬਨ ਦੱਸਿਆ ਜਾਂਦਾ ਆ ਤੋ ਇਸ ਤੋਂ ਪਹਿਲਾਂ ਇੱਕ ਹੋਰ ਨਿਹੰਗ ਸਿੰਘ ਭਾਈ ਗੁਰੰਤੀ ਉਹਨਾਂ ਸ਼ਰਿਆਮ ਪੇਸ਼ ਕੀਤਾ ਗਿਆ ਕੈਮਰੇ ਦੇ ਸਾਹਮਣੇ ਔਰ ਉਹਨੂੰ ਉਹਦੇ ਮੂੰਹੋਂ ਕਬੂਲ ਕੀਤਾ ਗਿਆ ਵੀ ਹਾਂਜੀ ਭਾਈ ਸਾਹਿਬ ਤੁਸੀਂ ਇਹ ਕਬੂਲ ਕਰਦੇ ਹੋ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਔਰਤ ਦੇ ਨਾਲ ਤੁਸੀਂ ਸਰੀਰਕ ਸੰਬੰਧ ਬਣਾਏ ਆ ਸੋ ਐਸੀਆਂ ਕਿੰਨੀਆਂ ਮੇਰੇ ਕੋਲ ਰਾਤੀ ਮੈਂ ਮਤਲਬ ਵੀਡੀਓ ਤੇ ਪੜੀਆਂ ਸੀਗੀਆਂ ਪਰ ਜਿਹੜੀਆਂ ਮੈਂ ਰਾਤੀ ਮੇਨ ਮੇਨ ਕੱਢੀ ਗਿਆ ਨਾ ਮੇਰੇ ਕੋਲ 15 ਵੀਡੀਓ ਆ ਜਿਹਦੇ ਵਿੱਚ ਸਿੱਖ ਕੌਮ ਦੇ ਗਰੰਥੀਆਂ ਦੀਆਂ ਮਤਲਬ ਸਾਫ਼ ਹੀ ਆ। ਆਇ ਕਿਤੇ ਕਿਸੇ ਨੇ ਕੱਲ ਪਾਈ ਸੀ ਸੰਤ ਕਹਿੰਦੇ ਆ ਵੀ ਮੈਨੂੰ ਕਿਸੇ ਕੋਈ ਕਹਿੰਦੇ ਸੀ ਲੋਕੀਂ ਪਾ ਦਿਓ ਤੁਸੀਂ ਵੀ ਮੈਂ ਕਹਾਂ ਵੀ ਮੈਨੂੰ ਸ਼ਰਮ ਆਉਂਦੀ ਆ ਕਿਉਂਕਿ ਇਹ ਜਦੋਂ ਵੀਡੀਓ ਜਾਣੀ ਨਾ ਪਬਲਿਕ ਦੇ ਵਿੱਚ ਮੇਰੀਆਂ ਆਪਣੀਆਂ ਧੀਆਂ ਭੈਣਾਂ ਨੇ ਮੇਰੀਆਂ ਆਪਣੀਆਂ ਮਾਤਾਵਾਂ ਨੇ ਵੀ ਦੇਖਣੀ ਆ। ਜਿਸ ਸੰਗਤਿਆ ਵਿੱਚ ਮੈਂ ਸੇਵਾ ਕਰਦਾ ਆ ਉਸ ਸੰਗਤ ਨੇ ਵੀ ਇਹ ਸਭ ਕੁਝ ਨੂੰ ਵੇਖਣਾ ਹੈ ਤੇ ਮੈਨੂੰ ਪਉਂਦਿਆ ਸ਼ਰਮ ਆਉਂਦੀ ਆ। ਤੇ ਕੱਲ ਤੁਸੀਂ ਦੇਖਿਆ ਕਿਸ ਨੇ ਪਾ ਵੀ ਦਿੱਤੀ ਆ। ਆ ਭਾਈ ਸਾਹਿਬ ਇੱਕ ਔਰਤ ਦੇ ਨਾਲ ਫੜੇ ਗਏ ਦੀ ਵੀਡੀਓ ਪਾਈ ਆ ਭਾਈ ਸਾਹਿਬ ਨੂੰ ਪਜਾਮੇ ਦਾ ਨਾਲਾ ਬੰਦੇ ਹੋਏ ਤਸਵੀਰ ਦਿਖਾਇਆ ਗਿਆ ਔਰ ਇੱਕ ਵੀਡੀਓ ਦੇ ਵਿੱਚ ਤੇ ਪਿੱਛੇ ਔਰਤ ਅਲਫ ਨੰਗੀ ਬੈਠੀ ਹੈ ਸੋ ਇਸ ਲਈ ਸ਼ਰਮ ਨੂੰ ਹੱਥ ਮਾਰੋ ਆਪਣੇ ਧਰਮ ਨੂੰ ਉੱਚਾ ਕਰਨ ਦੇ ਲਈ ਦੂਜੇ ਧਰਮ ਨੂੰ ਗਰਾਓ ਨਾ ਤੁਸੀਂ ਪਾਪ ਜਿਹੜਾ ਨਾ ਉਹ ਧਰਤੀ ਦੇ ਉੱਤੇ ਹਰੇਕ ਵਸਦੇ ਮਨੁੱਖ ਦੇ ਵਿੱਚ ਰਾਜ ਕਰਦਾ ਆ ਪਾਪ ਤੋਂ ਕੋਈ ਅਸ਼ੂਤਾ ਨਹੀਂ ਆ ਪਾਪ ਕਿਸੇ ਨੂੰ ਵੀ ਆਪਣੇ ਚੰਗਲ ਚ ਫਸਾ ਕੇ ਆਪਣੇ ਪਾਪ ਦਾ ਕੰਮ ਕਰਵਾ ਸਕਦਾ ਆ ਪਾਪ ਜਿਹਨੂੰ ਕੰਮ ਕਰਾਉਂਦਾ ਉਹ ਇਹ ਨਹੀਂ ਦੇਖਦਾ ਇਹ ਗੁਰਦੁਆਰੇ ਦਾ ਗਰੰਥੀ ਆ ਜਾਂ ਚਰਚ ਦਾ ਪਾਸਟਰ ਆ ਜਾਂ ਇਹ ਮਸਜਿਦ ਦਾ ਮੌਲਵੀ ਆ ਜਾਂ ਕਿਸੇ ਮੰਦਿਰ ਦਾ ਪੰਡਿਤ ਆ ਉਹ ਪਾਪ ਜਿਹੜਾ ਨਾ ਜਦੋਂ ਪਾਪ ਦਾ ਕੰਮ ਕਰਾਉਂਦਾ ਆ ਉਹ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਦਾ ਹਿੰਦੂ ਤਪ ਦੇ ਵਿੱਚ ਜਾਓ ਵਿਸ਼ਵਾ ਮਿੱਤਰ ਵਰਗੇ ਬੰਦੇ ਨੂੰ ਪਰਵਾ ਕੇ ਪਾਪ ਨੇ ਤੇ ਗੁਨਾਹ ਕਰਵਾ ਦਿੱਤਾ ਸਿੱਧਾ ਕਿੱਡੇ ਕਿੱਡੇ ਰਿਸ਼ੀ मुनि ਗਿਰ ਗਏ ਰਿਸ਼ੀ मुनि ਛੱਡੋ ਤੁਸੀਂ ਇਹ ਤੇ ਦੇ ਇੰਦਰ ਦੇਵਤਾ ਵਰਗੇ ਉਹਨਾਂ ਦੇ ਜਿਹੜੇ ਸੀਗੇ ਉਹ ਆਪਣੇ ਹੀ ਭਗਤ ਦੀ ਔਰਤਾਂ ਦਾ ਰੇਪ ਕਰਕੇ ਨਿਕਲ ਗਏ ਸੀ। ਸੋ ਇਸ ਕਰਕੇ ਜਿਹੜੇ ਅੱਜ ਇੱਕ ਬੰਦੇ ਦੀ ਇਸ ਗੱਲ ਨੂੰ ਲੈ ਕੇ ਤੇ ਜਾਂ ਜਿਹੜਾ ਉਹ ਕੈਥੋਲਿਕ ਦੇ ਗੱਲ ਕਰਦੇ ਆ ਕਿ ਉਹਨਾਂ ਦੇ ਉਹਨਾਂ ਦੇ ਫਾਦਨਾ ਨੇ ਜਾਂ ਬਿਸ਼ਪਾ ਨੇ ਜਾਂ ਕਿਸੇ ਪੋਪ ਨੇ ਮਤਲਬ ਉਹ ਜਿਹੜੀ ਜਾਣਕਾਰੀਆਂ ਕੀਤੀਆਂ ਤੁਸੀਂ ਉਹਨੂੰ ਛੱਡੋ। ਉਹ ਤੇ ਜੋ ਕੀਤੇ ਆ ਨਾ ਤੇ ਉਹ ਪ੍ਰਗਟ ਹੋਈਆਂ ਤੇ ਫਿਰ ਪਤਾ ਲੱਗ ਗਿਆ ਕੋਈ ਚੀਜ਼ ਛੁਪੀ ਨਹੀਂ ਹੁੰਦੀ ਸੀ ਇਹ ਨਹੀਂ ਕਹਿੰਦੇ ਵੀ ਸਾਡੇ ਵਾਲੇ ਠੀਕ ਆ। ਪਰ ਤੁਸੀਂ ਆਪਣੇ ਵਾਲਿਆਂ ਨੂੰ ਦੇਖੋ ਪਹਿਲਾਂ। ਤੋ ਜਦੋਂ ਪਰ ਪਤਾ ਹੈ ਕਿ ਪਾਪ ਹਰ ਥਾਂ ਦੇ ਉੱਤੇ ਕੰਮ ਕਰਨ ਲਿਆ ਆ ਪਾਪ ਦੇ ਵਸ ਦੇ ਵਿੱਚ ਦੁਨੀਆ ਆ ਤੇ ਉਦੋਂ ਫਿਰ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਵੀ ਅਸੀਂ ਦੂਜੇ ਨੂੰ ਪਹਿਲਾਂ ਅਜਿਹੇ ਚੈਨਲਾਂ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਜਿਹੜੇ ਬੜੇ ਹੁੱਕ ਹੁੱਕ ਕੇ ਅੱਜ ਕ੍ਰਿਸਚੀਅਨਟੀ ਦੇ ਉੱਤੇ ਉਂਗਲें ਚੁੱਕ ਰਹੇ ਆ ਇੱਕ ਬੰਦੇ ਨੇ ਗੁਨਾਹ ਕੀਤਾ ਆ ਕ੍ਰਿਸਚੀਅਨਟੀ ਨੇ ਉਸੇ ਤਰ੍ਹਾਂ ਤੁਹਾਡੇ ਭਾਈਆਂ ਨੇ ਜਿਹੜੇ ਗੁਰਦੁਆਰਿਆਂ ਦੇ ਗਰੰਟੀ ਆ ਉਹਨਾਂ ਨੇ ਪਾਪ ਕੀਤਾ ਆ ਉਹਦੇ ਦੇ ਅਸੀਂ ਇਹ ਨਹੀਂ ਕਹਤਾ ਕਿ ਸਿੱਖ ਫੋਮ ਗੰਦੀ ਉਹਦੇ ਲਈ ਅਸੀਂ ਇਹ ਨਹੀਂ ਕਹਤਾ ਕਿ ਸਿੱਖ ਧਰਮ ਗੰਦਾ ਆ ਉਦੋਂ ਦੇਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖ ਗੁਰੂ ਮਾੜੇ ਆ ਉਦੋਂ ਦੇਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖਾਂ ਦਾ ਗ੍ਰੰਥ ਮਾੜਾ ਹੈ ਨਾ ਉਸ ਖੋਮ ਦੇ ਵਿੱਚ ਬੰਦੇ ਮਾੜੇ ਆ ਉਸੇ ਤਰ੍ਹਾਂ ਮਸੀਹਤ ਦੇ ਵਿੱਚ ਵੀ ਮਾੜੇ ਹੋ ਸਕਦੇ ਆ ਉਸੇ ਤਰ੍ਹਾਂ ਮੁਸਲਮਾਨਾਂ ਦੇ ਵਿੱਚ ਵੀ ਮਾੜੇ ਹੋ ਸਕਦੇ ਆ ਉਸੇ ਤਰ੍ਹਾਂ ਕ੍ਰਿਸ਼ਨਾਂ ਦੇ ਵਿੱਚ ਵੀ ਮਾੜੇ ਹੋ ਸਕਦੇ ਆ ਕਿਉਂ ਕਿ ਪਾਪ ਦੇ ਉੱਤੇ ਜੈ ਪਾਉਣਾ ਜਿਹੜਾ ਨਾ ਇਹ ਹਰ ਬੰਦੇ ਦੇ ਬੱਸ ਦਾ ਕੰਮ ਨਹੀਂ ਆ ਸੋ ਇਸ ਲਈ ਮਿਹਰਬਾਨੀ ਕਰਕੇ ਆ ਚੈਨਲ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਆ ਜਿਹੜੇ ਐਵੇਂ ਇਸ ਚੀਜ਼ ਨੂੰ ਇੱਕ ਇਸ਼ੂ ਬਣਾ ਕੇ ਤੇ ਇਦਾਂ ਦਾ ਮਾਹੌਲ ਕ੍ਰੀਏਟ ਕਰ ਰਹੇ ਆ ਕਿ ਇੱਕ ਦੰਗਾ ਹੀ ਹੋ ਜਾਵੇ ਪੰਜਾਬ ਦੇ ਵਿੱਚ ਇਹ ਸ਼ਰਮ ਕਰਨ ਸ਼ਰਮ ਨੂੰ ਹੱਥ ਪਾਉਣ ਇਹਨਾਂ ਦੀਆਂ ਇਹਨਾਂ ਗਲਤੀਆਂ ਦੇ ਕਰਕੇ ਕਈ ਬੇਕਸੂਰ ਲੋਕ ਜਿਹੜੇ ਆ ਉਹ ਮਾਰੇ ਜਾ ਸਕਦੇ ਆ ਫਿਰ ਨੂੰ ਗ੍ਰੇਟ ਕਰਨ ਮੈਂ ਤੇ ਗਵਰਨਮੈਂਟ ਨੂੰ ਕਹਾਂਗਾ ਭਵੰਤਮਾਨ ਸਰਕਾਰ ਨੂੰ ਮੈਂ ਕਹਾਂਗਾ ਇਹਨਾਂ ਨੂੰ ਨੱਥ ਪਾਓ ਜਿਹੜੇ ਐਵੇਂ ਕਿਸੇ ਦੇ ਮਜਬ ਦੇ ਉੱਤੇ ਟਿੱਪਣੀਆਂ ਕਰਦੇ ਫਿਰਦੇ ਆ ਮਜਬ ਨਹੀਂ ਕੁ마ੜਾ ਹੁੰਦਾ ਮਜਬ ਦੇ ਵਿੱਚ ਬੰਦੇ ਮਾੜੇ ਹੁੰਦੇ ਆ ਤੇ ਜਿਹੜੇ ਬੰਦੇ ਮਾੜੇ ਹੁੰਦੇ ਆ ਪ੍ਰਗਟ ਹੋ ਜਾਂਦੇ ਆ ਫੇਸਲੇ ਮੈਂ ਦੱਸਣਾ ਚਾਹਾਂਗਾ ਫਿਰ ਜੇ ਤੇ ਤੁਹਾਨੂੰ ਕੋ ਭਰੇਖਾ ਆ ਵੀ ਬਜਿੰਦਰ ਦਾ ਤੁਹਾਨੂੰ ਮੈਂ ਦੱਸਿਆ ਉਹਦਾ ਅਦਾਲਤ ਦੇ ਵਿੱਚ ਜੋ ਕੁਝ ਹੋਇਆ ਕਿਸੇ ਨੂੰ ਪਤਾ ਨਹੀਂ ਇਹ ਪ੍ਰਗਟ ਨਹੀਂ ਕੀਤਾ ਗਿਆ ਵੀ ਕੀ ਕੀ ਸਬੂਤ ਪੇਸ਼ ਕੀਤੇ ਜਾਂ ਕੀ ਕੁਝ ਹੋਇਆ ਆ ਲੇਕਿਨ ਤੁਹਾਡੀਆਂ ਸਾਡੇ ਕੋ ਵੀਡੀਓ ਪਈਆਂ ਆ ਸਾਨੂੰ ਫਿਰ ਉਹ ਵੀਡੀਓ ਪਾ ਕੇ ਮਜਬੂਰ ਨਾ ਕਰੋ ਕਿ ਅਸੀਂ ਫਿਰ ਤੁਹਾਡੇ ਲੋਕਾਂ ਨੂੰ ਨੰਗਿਆਂ ਕਰੀਏ ਤੇ ਫਿਰ ਉਹਨਾਂ ਨੂੰ ਨੰਗਿਆਂ ਕਰਕੇ ਉਹਨਾਂ ਦੀ ਗਲਤੀ ਅਸੀਂ ਤੁਹਾਡੇ ਧਰਮ ਦੇ ਉੱਤੇ ਪਾਈਏ ਧਰਮ ਦਾ ਕੋਈ ਕਸੂਰ ਨਹੀਂ ਹੁੰਦਾ ਤੁਹਾਡੇ ਗੁਰੂਆਂ ਦਾ ਕੋਈ ਕਸੂਰ ਨਹੀਂਗਾ ਉਹ ਜਿਹੜੇ ਗੁਰੂਆਂ ਨੂੰ ਸਹੀ ਦਿੱਤੀ ਨਾ ਨਹੀਂ ਸੀ ਨਾ ਮੰਨਦੇ ਜਾਂ ਜਿਹੜੇ ਗ੍ਰੰਥ ਨੂੰ ਸਹੀ ਦਿੱਤੀ ਨਾ ਨਹੀਂ ਸੀ ਨਾ ਮੰਨਦੇ ਜਾਂ ਜਿਹਨਾਂ ਨੂੰ ਆਪਣੇ ਮਜ਼ਬ ਦੇ ਪ੍ਰਤੀ ਕੋ ਅਣਖ ਨਹੀਂ ਸੀ ਹੋਣਾ ਨੇ ਇਹ ਬੇਇਕ ਕਤੂਤੀਆਂ ਕੀਤੀਆਂ ਸੋ ਬਰਾਏ ਮਿਹਰਬਾਨੀ ਮੈਂ ਤੁਹਾਨੂੰ ਦੱਸਿਆ ਜਾਊਂਗਾ ਜਿਤੇ ਵੀ ਲੋਕ ਬਜਿੱਦਰ ਦੀ ਗੱਲ ਨੂੰ ਲੈ ਕੇ 크ਿਸਚੀਅਨਟੀ ਦੇ ਉੱਤੇ ਉਂਗਲੀ ਚੁੱਕਦੇ ਆ ਉਹ ਆਪਣੇ ਗਰੇਬਾਂ ਚ ਛਾਤੀ ਮਾਰਨ ਔਰ ਧਿਆਨ ਰੱਖਣ ਤੁਹਾਨੂੰ ਪਤਾ ਹੈ ਨਾ ਪਿਛਲੇ ਦਿਨਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਇੱਕ 6 ਤੋਂ 8 ਸਾਲ ਦੀ ਮੁਸਲਿਮ ਲੜਕੀ ਦੇ ਨਾਲ ਰੇਪ ਕੀਤਾ ਗਿਆ ਸੀ ਕਿੰਨੇ ਲੋਕਾਂ ਵੱਲੋਂ ਔਰ ਰੇਪ ਕਰਨ ਦੀ ਜਿਹੜੀ ਜਗ੍ਹਾ ਸੀ ਉਹ ਕੋਈ ਮਹਿਖਾਨਾ ਕੋਈ ਕਲੱਬ ਨਹੀਂ ਸੀ ਬਲਕਿ ਉਹਦਾ ਰੇਪ ਇੱਕ ਮੰਦਰ ਦੇ ਵਿੱਚ ਲਿਜਾ ਕੇ ਕੀਤਾ ਗਿਆ ਸੀ ਤੁਹਾਡੇ ਚੈਨਲ ਵਾਲੇ ਨਾ ਜਿਹੜੇ ਥੋੜੇ ਜਿਹੇ ਦੂਜੇ ਟਾਈਪ ਦੇ ਜਿਹੜੇ ਆਪਣੇ ਆਪ ਨੂੰ ਮੰਦਰਾਂ ਦੇ ਨਾਲ ਜੋੜ ਕੇ ਵੇਖਣ ਵਾਲੇ ਇਹਦੇ ਲੋਕ ਆ ਮੈਂ ਕਿਤੇ ਧਰਮ ਮਜਬ ਜਾਤੀ ਦਾ ਨਾਂ ਨਹੀਂ ਲਾਉਂਗਾ ਉਹਨਾਂ ਨੂੰ ਵੀ ਸ਼ਰਮ ਹੋਣੀ ਚਾਹੀਦੀ ਉਹਨਾਂ ਚੈਨਲ ਵਾਲਿਆਂ ਨੂੰ ਉਹਦੇ ਤੁਸੀਂ ਕਿੱਥੇ ਮਰ ਗਏ ਸੀਗੇ ਜਦੋਂ ਇੱਕ ਬੱਚੀ ਦੇ ਨਾਲ ਉਥੇ ਦੇ ਪੁਜਰੀ ਤਾਂ ਤੱਕ ਨੇ ਪੰਡਤਾਂ ਤੱਕ ਨੇ ਉਥੇ ਜਨਾਹ ਕਾਰੀ ਕੀਤੀ ਵਿੱਚੇ ਪੁਲਿਸ ਵਾਲੇ ਵੀ ਸ਼ਾਮਿਲ ਸਨ ਫਿਰ ਉਹਨੂੰ ਕਤਲ ਕਰਨ ਤੋਂ ਪਹਿਲਾਂ ਜਦੋਂ ਉਹਦੇ ਪੱਥਰ ਮਾਰ ਕੇ ਉਸ ਲੜਕੀ ਨੂੰ ਉਸ ਬੱਚੀ ਨੂੰ ਮਾਰਿਆ ਗਿਆ ਉਸ ਤੋਂ ਪਹਿਲਾਂ ਵੀ ਇੱਕ ਪੁਲਿਸ ਵਾਲਿਆਂ ਨੇ ਕਿਹਾ ਕਿ ਸੋ ਪਹਿਲਾਂ ਕਿਨੂੰ ਮਾਰਿਆ ਜਾਵੇ ਮੈਨੂੰ ਫਿਰ ਇੱਕ ਵਾਰੀ ਇਹਨਾਂ ਰੇਪ ਕਰ ਲੈਣ ਦਿਓ ਸ਼ਰਮ ਕਰੋ ਆਪਣੇ ਗਰੇਵਾਂ ਚ ਹੱਥ ਛਾਤੀ ਮਾਰੋ ਤੇ ਦੇਖੋ ਕਿ ਤੁਸੀਂ ਆਪ ਕਿੱਥੇ ਹੋ ਤਾਂ ਫਿਰ ਦੂਜਿਆਂ ਵਾਲੇ ਪਾਸੇ ਜਾਓ ਸੋ ਮੈਂ ਤਾਂ ਚਾਹਾਂਗਾ ਕਿ ਦੇਸ਼ ਵਿੱਚ ਐਸਾ ਕਾਨੂੰਨ ਬਣਾਣਾ ਚਾਹੀਦਾ ਜਿਹੜੇ ਐਵੇਂ মিডিਆ ਵਾਲੇ ਆਪਣੀ ਔਕਾਤ ਤੋਂ ਬਾਹਰ ਹੋ ਕੇ ਉੱਠ ਕੇ ਜਿਹੜੀਆਂ ਗੱਲਾਂ ਬਾਤਾਂ ਕਰਨ ਲੱਗ ਪੈਂਦੇ ਨਾ ਇਹਨਾਂ ਉੱਤੇ ਵੀ ਇੱਕ ਕਾਨੂੰਨ ਬਣਾਣਾ ਚਾਹੀਦਾ ਕਿ ਇਹ ਕਿਹੜੀ ਗੱਲ ਨੂੰ ਕਿੱਦਾਂ ਤੱਕ ਕਹਿ ਸਕਦੇ ਆ ਔਰ ਬਿਨਾ ਪ੍ਰੂਫ ਤੋਂ ਕਿਸੇ ਦੇ ਉੱਤੇ ਜਰਾ ਦੋਸ਼ ਲਾਉਣਾ ਆ ਉਹ ਬਿਲਕੁਲ ਗਲਤ ਹੈ। ਤਾਂ ਕਮੇਟੀ ਇਸ ਮਾਇਨੇ ਵਿੱਚ ਹਕਮੰਦਾਰ ਜਿੰਨੇ ਵੀ ਸੇਵਕ ਲੋਕ ਆ ਸਾਡੇ ਮੈਂ ਇਹ ਦੱਸਣਾ ਚਾਹਾਂਗਾ ਬਜਿੰਦਰ ਦੇ ਨਾਲ ਸਲੀਮੀ ਤੌਰ ਤੇ ਸਾਡਾ ਵਿਤਕਰਾ ਸੀ। ਆਜੋ ਬਾਹਰ ਹੁੰਦਾ ਅਗਰ ਫਿਰ ਉਹੋ ਹੀ ਗੱਲਾਂ ਕਰਦਾ ਆ ਜਿਹੜੀਆਂ ਵਚਨ ਦੇ ਅਨੁਸਾਰ ਨਹੀਂ ਆ ਉਹ ਵਿਤਕਰਾ ਫਿਰ ਵੀ ਰਹੇਗਾ। ਲੇਕਿਨ ਇਸ ਮਸਲੇ ਦੇ ਵਿੱਚ ਅਸੀਂ ਸਵਾਦ ਨਹੀਂ ਲਵਾਂਗੇ ਪਰ ਮੈਂ ਕ੍ਰਿਸਚੀਅਨਟੀ ਦੇ ਵਿੱਚ ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਆਪੋ ਆਪਣੇ ਨੂੰ ਛਾਤੀ ਮਾਰੋ ਆਪਣੇ ਵੱਲ ਵੇਖੋ ਤੇ ਚੁੱਪ ਕਰ ਜਾਓ ਅਜੇ ਬੜਾ ਅਗੇ ਲੰਬੀ ਦੌੜਿਆ ਜਿੱਦਣ ਉਹ ਵੇਖਸੂ ਰੋਕੇ ਸਾਹਮਣੇ ਹੋ ਕੇ ਆ ਗਿਆ ਨਾ ਬਾਅਦ ਵਿੱਚ ਤੁਹਾਨੂੰ ਮੂੰਹ ਚ ਪਾਉਣ ਨੂੰ ਜਗ੍ਹਾ ਨਹੀਂ ਮਿਲਦੀ ਇਸ ਲਈ ਤੱਕੇ ਰਹੀਏ ਜਿੰਨੀ ਦੇਰ ਤੱਕ ਲਾਸਟ ਫਾਈਟ ਨਹੀਂ ਹੁੰਦੀ ਉੰਨੀ ਦੇਰ ਤੱਕ ਅਸੀਂ ਕੋਈ ਵੀ ਨਿਰਨੇ ਜਾਂ ਕਿਸੇ ਵੀ ਚੀਜ਼ ਨੂੰ ਪੱਕੇ ਰੂਪ ਦੇ ਵਿੱਚ ਮੋੜ ਨਹੀਂ ਲਾ ਸਕਦੇ ਕਿ ਉਹ ਇਦਾਂ ਦਾ ਹੀ ਸਿਚਾ ਪਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਉਹ ਇਦਾਂ ਦਾ ਨਹੀਂ ਆ ਤੇ ਮੈਂ ਇਹ ਵੀ ਨਹੀਂ ਕਹਿੰਦਾ ਉਹ ਇਦਾਂ ਦਾ ਹੈਗਾ ਆ ਇਹ ਯਾਦ ਰੱਖਿਓ ਨਾ ਮੈਂ ਕਹਿੰਦਾ ਵੀ ਕਸੂਰ ਵਾਲਾ ਨਾ ਮੈਂ ਕਹਿੰਦਾ ਬੇਕਸੂਰ ਆ ਕਾਨੂੰਨ ਦੀ ਪ੍ਰਕਿਰਿਆ ਨੂੰ ਪੂਰਾ ਹੋਣ ਦਿਓ ਫਾਈਨਲ ਜੱਜਮੈਂਟ ਦਾ ਕਦਮ ਨੂੰ ਪਹੁੰਚਣ ਦਿਓ ਕਿਉਂਕਿ ਬਹੁਤ ਸਾਰੇ ਕੇਸ ਐ ਐਸੇ ਆ ਜਿਹੜੇ ਥੱਲੇ ਉਹਨਾਂ ਨੂੰ ਸਜ਼ਾਵਾ ਹੋ ਜਾਂਦੇ ਅੱਗੇ ਜਾ ਕੇ ਬਰੀ ਹੋ ਜਾਂਦੇ ਆ ਕਿਉਂਕਿ ਉਹ ਉੱਥੇ ਜਾ ਕੇ ਬਿਆਨ ਜਦੋਂ ਮੈਚ ਨਹੀਂ ਨਾ ਕਰਦੇ ਕਿਉਂਕਿ ਜਿਹੜਾ ਝੂਠਾ ਹੁੰਦਾ ਉਹ ਉਹਦੇ ਬਿਆਨ ਕਦੇ ਟਿਕੇ ਨਹੀਂ ਰਹਿੰਦੇ ਤੇ ਅੱਗੇ ਜਾ ਕੇ ਜਦੋਂ ਬਿਆਨ ਬਦਲੇ ਤਾਂ ਬਰੀ ਕਰ ਦੇਣਾ ਉਹਨੂੰ ਫਿਰ ਤੁਹਾਨੂੰ ਫੇਰ ਕੋਈ ਗੱਲਾਂ ਨਹੀਂ ਹੋਣੀਆਂ ਇਹ ਕਰਕੇ ਰਹਿਣ ਜੋ ਇੱਕ ਮਨੁੱਖ ਨੂੰ ਜਿਹਨੂੰ ਅਸੀਂ ਤਾਲੀਮੀ ਤੌਰ ਦੇ ਉੱਤੇ ਗਲਤ ਠਰਾਉਂਦੇ ਸੀਗੇ ਉਹਨੂੰ ਤਾਲੀਮੀ ਤੌਰ ਦੇ ਉੱਤੇ ਗਲਤ ਠਰਾਵਾਂਗੇ ਪਰ ਜਿਹੜੀਆਂ ਆ ਚੀਜ਼ਾਂ ਆ ਇਹ ਹੋਇਆ ਕਿ ਨਹੀਂ ਹੋਇਆ ਇਹਦੇ ਉੱਤੇ ਮੋਹਰ ਨਾ ਲਾਈਏ ਸੋ ਪੰਜਾਬ ਦੇ ਮਾਹੌਲ ਨੂੰ ਅਸੀਂ ਵਧੀਆ ਬਣਾ ਕੇ ਰੱਖੀਓ ਭਾਈਚਾਰ ਸਾਂ ਜਿਹੜੀ ਹੈ ਉਹ ਕੈਮਰਾ ਵੇ ਮੈਂ ਮਸਹੀ ਲੋਕਾਂ ਨੂੰ ਵੀ ਕਹਾਂਗਾ ਕਿ ਕੋਈ ਸਿੱਖਾਂ ਦੇ ਖਿਲਾਫ ਕੋਈ ਜ਼ਿਆਦਾ ਬੋਲਣ ਦੀ ਲੋੜ ਨਹੀਂ ਗੀ ਔਰ ਜਿਹੜੀਆਂ ਵੀਡੀਓ ਵਗੈਰਾ ਵੀ ਉਹਨਾਂ ਦੀਆਂ ਅਕਲਿਰ ਸਾਡੇ ਸਾਡੇ ਕੋਲ ਵੀ ਪਈਆਂ ਆ ਉਹਨਾਂ ਨੂੰ ਨਾ ਅਪਲੋਡ ਕਰੋ ਕਿਉਂਕਿ ਜੇ ਅਸੀਂ ਕਿਸੇ ਦੇ ਪਾਪ ਨੂੰ ਢੱਕ ਨਹੀਂ ਸਕਦੇ ਤੇ ਜ਼ਿਆਦਾ ਉਜਾਗਰ ਵੀ ਨਾ ਕਰੀਏ ਸੋ ਉਹਨਾਂ ਨੂੰ ਇੱਕ ਤੇ ਜਿਹੜੀ ਸਜ਼ਾ ਕਾਨੂੰਨ ਉਹਨਾਂ ਤੇ ਇਹੋ ਜਿਹੇ ਲੋਕਾਂ ਨੂੰ ਮਿਲਣੀ ਮਿਲਣੀ ਆ ਜਿਹੜੇ ਵੀ ਕੋਈ ਕਿਸੇ ਮਜੂਰ ਨਾਲ ਤਾਲੁਕ ਰੱਖਦੇ ਹੋਣ ਲੇਕਿਨ ਇੱਕ ਸਜ਼ਾ ਜਿਹੜੀ ਆ ਉਹ ਉਪਰ ਵਾਲੇ ਵੱਲੋਂ ਵੀ ਆਉਣੀ ਹੈ ਉਹਦੇ ਵਿੱਚ ਕੋਈ ਨਾ ਤੇ ਝੂਠਾ ਗਵਾਹ ਹੋਣਾ ਤੇ ਨਾ ਫਿਰ ਝੂਠੇ ਸਬੂਤ ਹੋਣੇ ਤੋ ਪਰਮੇਸ਼ਵਰ ਨੇ ਇੱਕ ਇੱਕ ਗੱਲ ਦਾ ਨਿਆਂ ਕਰਨਾ ਹੈ ਉਸ ਨਿਆਂ ਦੀ ਇੰਤਜ਼ਾਰ ਦੇ ਵਿੱਚ ਰਹੀਏ ਸਾਡਾ ਭਰੋਸਾ ਪਰਮੇਸ਼ਵਰ ਤੇ ਆਪਣੇ ਲੋਕਾਂ ਦੀ ਲੜਾਈ ਲੜਦਾ ਆ ਤੋ ਲਾਸ਼ਣ ਬਾਜੀ ਬੰਦ ਕਰੀਏ ਅਗਰ ਉਹਨਾਂ ਨੇ ਕੋਈ ਚੈਨਲ ਵਾਲਿਆਂ ਦੇ ਧਰੂ ਕੁਝ ਗਲਤੀਆਂ ਕੀਤੀਆਂ ਤੇ ਉਹਨਾਂ ਉੱਤੇ ਫਿਰ ਹੁਣ ਆਪਾਂ ਉਹਨਾਂ ਨੂੰ ਜ਼ਿਆਦਾ ਨੰਗੇ ਕਰਾਂਗੇ ਤੇ ਇਹ ਮਾਹੌਲ ਵਿਗੜੇਗਾ ਔਰ ਜਿਹੜੀਆਂ ਭਾਰਤ ਵਿਰੋਧੀ ਤਾਕਤਾਂ ਭਾਰ ਦੇ ਵਿੱਚ ਰਹਿ ਕੇ ਕੰਮ ਕਰ ਰਹੀਆਂ ਨਾ ਉਨਾ ਨੂੰ ਇਦਾਂ ਦਾ ਮੌਕਾ ਚਾਹੀਦਾ ਹੁੰਦਾ ਕੋਮਾ ਨੂੰ ਕੋਮਾ ਦੇ ਨਾਲ ਲੜਾਉਣ ਦਾ ਇਹ ਨਾ ਹੋਵੇ ਕਿ 크੍ਰਿਸਚੀਅਨ ਲੋਕਾਂ ਦਾ ਤੇ ਸਿੱਖਾਂ ਦਾ ਇਸ ਵਿਵਾਦ ਵਿਵਾਦ ਦਾ ਜਿਹੜਾ ਫਾਇਦਾ ਕੋਈ ਤੀਦਾ ਹੀ ਲੈ ਜਾਵੇ। ਸੋ ਜੇ ਰੱਬ ਨੇ ਅਕਲ, ਬੁੱਧ, ਗਿਆਨ ਦਾ ਆਤਮਾ ਦਿੱਤਾ ਆ ਤੇ ਫਿਰ ਸਬਰ ਦੇ ਨਾਲ ਸਾਰੀ ਗੱਲ ਦੇ ਉੱਤੇ ਧਿਆਨ ਦਿਓ ਤੇ ਇੱਕਦਮ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ ਰੱਖੋ ਔਰ ਦੁਸ਼ਣਵਾਜੀ ਜਿਹੜੀ ਆ ਉਹਨੂੰ ਪੰਡ ਕਰੋ। ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ ਜੀ। ਸਾਰਿਆਂ ਨੂੰ ਮੇਰੇ ਵੱਲੋਂ ਜਾਨ। Gracias.